ਜਿਹੜਾ ਕਿ ਇੱਕ ਗਰੀਬ ਬਾਰੇ ਸੋਚਦੇ ਆ ਇਨਸਾਨਾਂ ਇਨਸਾਨੀਅਤ ਬਾਰੇ ਸੋਚਦੇ ਆ ਇਹ ਉਹਨਾਂ ਨੇ ਆਪਣੀ ਕੈਬਨਿਟ ਦੇ ਵਿੱਚ ਸਾਡੀ ਬਹੁਤ ਸਾਰੀ ਲੰਬੀ ਚੌੜੀ ਗੱਲਬਾਤ ਹੋਈ ਕਿ ਜਿਹੜੇ ਸਭ ਤੋਂ ਇੰਨੇ ਜ਼ਿਆਦਾ ਗਰੀਬ ਬੰਦੇ ਆ ਜਿਹੜੇ ਆਪਣੇ ਬੱਚਾ ਨੂੰ ਪੜ੍ਹਾ ਨਹੀਂ ਸਕਦੇ ਉਹਨਾਂ ਨੇ ਮਜਬੂਰੀ ਦੇ ਵਿੱਚ ਬੱਚਿਆਂ ਨੂੰ ਪੂਰੀ ਖਾਣਕ ਵੀ ਨਹੀਂ ਦੇ ਸਕਦੇ ਔਰ ਉਹਨਾਂ ਨੇ ਕਿਸੇ ਨਾ ਕਿਸੇ ਕੰਮ ਵਾਸਤੇ ਕਰਜ਼ਾ ਲਿਆ ਸੀ ਇਹੋ ਕੇਸ ਸੀਗੇ ਜਿਹਦੇ ਵਿੱਚ ਜਾਂ ਤਾਂ ਜਿਹੜਾ ਕਮਾਈ ਕਰਨ ਵਾਲਾ ਬੰਦਾ ਸੀਗਾ ਉਹ ਰਿਹਾ ਨਹੀਂ ਜਾਂ ਕਿਸੇ ਨਾਮ ਰਾਗ ਬਿਮਾਰੀ ਦਾ ਸ਼ਿਕਾਰ ਹੋ ਗਿਆ ਤੇ ਇਹਦੇ ਚ 68 ਕਰੋੜ ਰੁਪਈਆ ਜਿਹੜਾ ਸੀਗਾ ਉਹ ਉਹਨਾਂ ਗਰੀਬ ਬੰਦਿਆਂ ਦੇ ਸਿਰ ਦੇ ਉੱਤੇ ਜਿਨ੍ਹਾਂ ਦੇ ਕੋਲੇ ਜਿਹੜੇ 5 ਕਿਲੋ ਅਨਾਜ ਲਈ ਸਰਕਾਰ ਦੇ ਮਹਤਾਜ ਹੈ ਔਰ ਉਹਨਾਂ ਨੂੰ ਥੋੜਾ ਜਿਹਾ ਸੁੱਖ ਦਾ ਸਾਹ ਉਦੋਂ ਆਇਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਵਾਲੀ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਉਹਨਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ ਸਕੂਲ ਠੀਕ ਕੀਤਾ ਪਹਿਲਾਂ ਜੇ ਉਹ ਬਿਮਾਰ ਹੋ ਜਾਂਦੇ ਸੀ ਗਰੀਬ ਬੰਦਾ ਵੀ ਮਜਬੂਰ ਹੁੰਦਾ ਸੀਗਾ ਕਿ ਜਾ ਕੇ ਦਵਾਈ ਤੇ ਖਰਚੇ ਜਾਂ ਆਪਣਾ ਸ਼ੁਕਰ ਦਾ ਟੈਸਟ ਕਰਾਵੇ ਉਹਨਾਂ ਨੂੰ ਇਹ ਰਾਹਤ ਦਿੱਤੀ ਪਰ ਫਿਰ ਵੀ ਸੋਚਿਆ ਕਿ ਉਹਨਾਂ ਦੇ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਨੋਟਿਸ ਆਂਦੇ ਰਹਿੰਦੇ ਆ ਕੋਈ ਬੰਦਾ ਜਾ ਕੇ ਉਹਨਾਂ ਨੂੰ ਜਿਹੜਾ ਆਸਰਾ ਉਹਦੀ ਜ਼ਿੰਮੇਵਾਰੀ ਹੈ ਉਹ ਜਾ ਕੇ ਕਹੇਗਾ ਵੀ ਤੁਹਾਡਾ ਕਰਜ਼ਾ ਖੜਾ ਹੈ ਉਹਦਾ ਬਾਪ ਮਰ ਚੁੱਕਿਆ ਕਮਾਈ ਕਰਨ ਵਾਲਾ ਉਹਦੀ ਵਿਧਵਾ ਉਹ ਬੱਚੇ ਪਾਲ ਰਹੀ ਆ ਲੋਕਾਂ ਦੇ ਭਾਂਡੇ ਮਾਜ ਰਹੀ ਆ ਤੇ ਇਹ ਇੱਕ ਇਨਸਾਨੀਅਤ ਦਾ ਜਿਹੜਾ ਸੀਗਾ ਤਕਾਜ਼ਾ ਸੀਗਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੈਬਿਨੇਟ ਦੇ ਫੈਸਲਾ ਕੀਤਾ ਕਿ ਜਿਹੜੇ ਬੰਦੇ ਇੰਨੇ ਗਰੀਬ ਹੈ ਤੇ ਉਹਨਾਂ ਦਾ ਜਿਹੜਾ ਸਿਰ ਦੇ ਉੱਤੇ ਉਹਨਾਂ ਦੇ ਬੱਚੇ ਜਿਹੜੇ ਆ ਜਦੋਂ ਰਾਤ ਨੂੰ ਸੌਣ ਤੇ ਇੱਕ ਵਾਰੀ ਇੱਕ ਵਾਰੀ ਉਹਨਾਂ ਨੂੰ ਆਪਾਂ ਕਰਜ਼ਾ ਮੁਕਤ ਕਰੀਏ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈਏ ਅਸੀਂ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਨੂੰ ਸਾਰਿਆਂ ਨੂੰ ਚੰਗੀਆਂ ਸਿਹਤ ਸੂਰਤਾ ਮਿਲਣ ਬਿਜਲੀ ਮਿਲੇ ਪਾਣੀ ਮਿਲੇ ਉਹਨਾਂ ਨੂੰ ਜਿਹੜੀਆਂ ਬਾਕੀ ਸਾਰੀਆਂ ਸਹੂਲਤਾਂ ਹੈਗੀਆਂ ਉਹਨਾਂ ਨੂੰ ਘਰੇ ਮਿਲਣ ਉਹਨਾਂ ਦੀਆਂ ਤਾਂ ਕਿ ਉਹ ਜਿਹੜੇ ਹੈਗੇ ਉਹ ਵੀ ਇੱਕ ਜਿਹੜੀ ਇੱਕ ਡਿਗਨਿਟੀ ਹੁੰਦੀ ਆ ਆਤਮ ਸਨਮਾਨ ਹੁੰਦਾ ਉਹਨਾਂ ਦਾ ਉਹ ਵੀ ਉਹਨਾਂ ਦੇ ਬੱਚੇ ਵੀ ਸੁਪਨੇ ਦੇਖ ਸਕਣ ਕਿ ਅਸੀਂ ਵੀ ਪੜ ਕੇ ਕੁਝ ਬਣ ਸਕਦੇ ਆ ਹੁਣ ਸਾਡੇ ਸਿਰ ਤੇ ਕੋਈ ਕਰਜ਼ਾ ਨਹੀਂ ਆ ਉਹ ਵੀ ਚੈਨ ਦੀ ਨੀਂਦ ਸੌ ਸਕਦੇ ਆ ਸੋ ਇਹ ਜਿਹੜੇ ਤੁਹਾਡੇ 4 ਕਰੋੜ 82 ਲੱਖ ਦੇ 50 ਦੇ ਵਿੱਚ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਤੁਹਾਨੂੰ ਬੇਨਤੀ ਕਰਦਾ ਕਿ ਇਹ ਪਹਿਲੀ ਸਰਕਾਰ ਹੈ ਜਿਹੜੀ ਆਮ ਲੋਕਾਂ ਬਾਰੇ ਸੋਚਦੀ ਆ ਔਰ ਹੁਣ ਜਿਹੜਾ ਸਭ ਤੋਂ ਵੱਡਾ ਜਿਹੜਾ ਕਾਹਦਾ ਸਾਡੀ ਸਰਕਾਰ ਚੁੱਕਣ ਜਾ ਰਹੀ ਆ ਉਹ ਹਰ ਇੱਕ ਗਰੀਬ ਆਦਮੀ ਗਰੀਬ ਤੋਂ ਗਰੀਬ ਆਦਮੀ ਜਿਹੜਾ ਹੈਗਾ ਉਹਦੀ ਜੇਬ ਵਿੱਚ ਆਪਣਾ ਇਲਾਜ ਕਰਾਉਣ ਲਈ ਰੱਬ ਨਾ ਕਰੇ ਲੋਡ ਪੈ ਜਾਏ ਬੰਦਾ ਕਰਜ਼ਾ ਹੀ ਨਹੀਂ ਹੋਏਗਾ ਜਿਵੇਂ ਪਹਿ ਤੁਸੀਂ ਹੋਏ ਸੀ ਪਹਿਲਾਂ 10 ਲੱਖ ਰੁਪਏ ਦੀ ਇੰਸ਼ੋਰੈਂਸ ਦਾ ਕਾਰਡ ਹਰ ਬੰਦੇ ਦੀ ਜੇਬ ਵਿੱਚ ਪੈਣ ਜਾ ਰਿਹਾ 3 ਕਰੋੜ ਲੋਕਾਂ ਦਾ ਹਰ ਪਰਿਵਾਰ ਨੂੰ 10 ਕਰੋੜ ਜਿਹੜਾ ਹੈਗਾ ਉਹ 10 ਲੱਖ ਦਾ ਕਵਰ ਹੈ ਲੇਕਿਨ ਹਰ ਇੱਕ ਬੰਦੇ ਦਾ ਕਾਰਡ ਬਣੇਗਾ ਇਹ 2 ਅਕਤੂਬਰ ਨੂੰ ਬਣਨਾ ਸ਼ੁਰੂ ਹੋ ਜਾਣਗੇ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਗਰੀਬਾਂ ਵਾਸਤੇ ਉਹਨਾਂ ਦੇ ਘਰਾਂ ਬਾਰੇ ਸਰਕਾਰ ਸੋਚ ਰਹੀ ਹੈ ਉਹਨਾਂ ਨੂੰ ਕੰਮ ਦੇਣ ਵਾਸਤੇ ਸਪੋਰਟ ਕਰ ਰਹੀ ਹੈ ਬਹੁਤ ਸਾਰਾ ਕੰਮ ਸ਼ੁਰੂ ਕਰਨ ਜਾ ਰਿਹਾ ਲੋਕ 100 ਦਿਨ ਦਾ ਕੰਮ ਅਗਲੇ ਸਾਲ ਤੁਹਾਡੇ ਨਾਲ ਵਾਅਦਾ ਕਰਦੇ ਆਂ ਕਿ ਅਸੀਂ 2000 ਜਿਹੜਾ ਅਗਲਾ 26 ਦੇ ਅਕੀਰ ਤੱਕ ਨਾ ਜੀ ਅਸੀਂ 100 ਨਹੀਂ 150 ਜਾਂ 150 ਦਿਨ ਦਾ ਕੰਮ ਧਿਆ ਗਿਆ ਲੋਕਾਂ ਨੂੰ ਜਿਹੜਾ ਕੰਮ ਕਰਨਾ ਚਾਹਣਾ ਉਹਨੂੰ ਕੰਮ ਦੇ ਆ। ਇਸ ਤੋਂ ਅੱਗੇ ਜਿਹੜੇ ਗਰੀਬ ਬੱਚੇ ਆ ਜਿਹੜਾ 10ਵੀਂ ਪਾਸ ਹੈ ਪਲੱਸ 2 ਕਰ ਗਿਆ ਉਹ ਮੇਰੇ ਨਾਲ ਜਸਵੀਰ ਬੈਲਦੀ ਜੀ ਗੱਜਨ ਜੀ ਜੈ ਸ਼ੰਕਰ ਜੀ ਸੁਰੇਸ਼ ਮੇਰਾ ਜਿਹੜਾ ਆਫਿਸ ਸਟਾਫ ਹੈ ਇਹਨਾਂ ਨੂੰ ਤੁਸੀਂ ਆ ਕੇ ਮਿਲੋ ਕੁਲਵੰਤ ਜੀ ਖੜੇ ਸਾਡੇ ਐਮ ਸੀ ਉਹ ਕਿਧਰ ਗਏ ਹੋਰ ਐਮ ਸੀ ਹੋਰ ਵੀ ਸਿ ਆਪਣਾ ਹੈ। ਧੰਨਵਾਦ ਹੈ ਜੀ ਆ ਖੜੇ ਆਪ हां ਸਾਡੇ ਸਾਰੇ ਖੜੇ ਆ ਜੀ ਪਿੱਛੇ বাসੂਦੇਵ ਜੀ ਆ ਹੋਰ ਜਿੰਨੇ ਸਾਡੇ ਸਾਰੇ ਐਮਸੀ ਆ ਤੁਸੀਂ ਮੇਰੇ ਦਫ਼ਤਰ ਜਾ ਕੇ ਗਾਂਧੀ ਜੀ ਨੂੰ ਮਿਲੋ ਸਰੇਸ਼ ਜੀ ਨੂੰ ਮਿਲੋ ਔਰ ਉਹਨਾਂ ਨੂੰ ਆਪਣੇ ਜੈ ਸ਼ਕਰ ਜੀ ਨੂੰ ਮਿਲੋ ਅਸੀਂ ਉਹਨਾਂ ਨੂੰ ਟ੍ਰੇਨਿੰਗ ਕਰਾਵਾਂਗੇ 6 ਮਹੀਨੇ ਦੀ ਗਰੰਟੀ ਦੇ ਨਾਲ ਨੂੰ ਨੌਕਰੀ ਦਵਾਵਾਂਗੇ ਜੀ ਗਰੰਟੀ ਦੇ ਨਾਲ ਕੋਈ ਵੀ ਬੰਦਾ ਪਟਿਆਲੇ ਦੇ ਵਿੱਚ ਗਰੀਬ ਨਹੀਂ ਰਹੇਗਾ ਕੋਈ ਬੇਰੁਜ਼ਗਾਰ ਨਹੀਂ ਰਹੇਗਾ ਤੇ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਐਸੀ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣਾ ਹੁਣ ਆਪਾਂ ਸਰਟੀਫਿਕੇਟ ਵੰਡਾਂਗੇ ਤੇ ਉਸ ਤੋਂ ਬਾਅਦ ਮੈਂ ਬਾਕੀ ਲੋਕਾਂ ਦੀਆਂ ਮੁਸ਼ਕਲਾਂ ਸੁਣਾਂਗੇ ਤੇ ਮੈਂ ਉਮੀਦ ਕਰਦਾ ਕਿ ਜਿਹੜਾ ਗਰੀਬ ਤੋਂ ਗਰੀਬ ਬੰਦਾ ਹੈਗਾ ਉਹ ਵੀ ਸਵੇਰੇ ਉੱਠ ਕੇ ਨਾ ਧੋਖੇ ਉਹਦਾ ਬੱਚਾ ਵੀ ਹੱਥੋ ਵਿੱਚ ਟੇਪਨ ਫੜ ਕੇ ਕੰਮ ਕਰਨ ਜਾਏਗਾ ਤੇ ਮਹੀਨੇ ਦੇ ਹਟ ਦੇ ਪਹਿਲੇ ਜਾਂ ਦੋ ਦਿਨ ਤੋਂ 20-25 ਹਜ਼ਾਰ ਦਾ ਚੱਕ ਲੈ ਕੇ ਘਰ ਆਏਗਾ। ਔਰ ਐਸੀ ਇਹ ਕਰ ਚੁੱਕੇ ਆ। ਸਲਾਮਤੋ ਕੁੜੀਆਂ ਲੈ ਕੇ ਉਹਨਾਂ ਨੂੰ ਹੋਮ ਨਰਸਿੰਗ ਦੀ ਟ੍ਰੇਨਿੰਗ ਦਿੱਤੀ 6 ਮਹੀਨੇ ਦੀ। ਉਹ ਵੀ 20-25-25 ਹਜ਼ਾਰ ਕਮਾ ਰਹੀਆਂ। ਆ ਤੁਹਾਡਾ ਬੰਦ ਜਿਹੋ ਤੇ ਮੈਨੂੰ ਪਾਰਵਤੀ ਨਾਮ ਵੀ ਯਾਦ ਆ ਬੀਬੀ ਦਾ ਕੁੜੀ ਦਾ ਨਾਮ ਰਿੰਦਾ ਵੀ ਨਾ ਸੀ ਉਹਦਾ। ਉਹਨੇ ਲੈਬੋਰਾਟਰੀ ਟੈਕਨੀਸ਼ੀਅਨ ਕਰਕੇ ਅੱਜ 25 ਹਜ਼ਾਰ ਰੁਪਏ ਤਨਖਾ ਔਰ ਉਹਦੇ ਘਰ ਵਾਲਾ ਕਿਉਂਕਿ ਫੜ ਗਈ ਸਲਾਮਚ ਰਹਿ ਕੇ ਉਹਦੇ ਘਰ ਵਾਲਾ 45000 ਰੁਪਏ ਬਣਖਾ ਲੈ ਰਿਆ ਉਹ 70 8000 ਰੁਪਏ ਕਮਾ ਰਿਆ ਉਹ ਸਾਡੇ ਪਿੱਛੇ ਰਾਸ਼ਟਰ ਕਾਰ ਦੇ ਹੱਥ ਜੋੜ ਕੇ ਨਹੀਂ ਫਿਰਦੇ ਸੋ ਇਹ ਸਾਡੀ ਸੋਚ ਹੈ ਕਿ ਜਿਹੜੇ ਬੰਦੇ ਸਲਾਮ ਚ ਰਹਿੰਦੇ ਆ ਉਹਨਾਂ ਦਾ ਵੀ ਘਰ ਬਣੇ ਔਰ ਅਸੀਂ ਉਹਨੂੰ ਐਜੂਕੇਸ਼ਨ ਦੇਈਏ ਨੌਕਰੀਆਂ ਦੇਈਏ ਨੌਕਰੀਆਂ ਲੈਣ ਵਾਲੇ ਨਹੀਂ ਦੇਣ ਵਾਲੇ ਬਣਾਈਏ ਕਈ ਦੇਖੋ ਜਿਹੜੇ ਬਹੁਤ ਸਾਰੇ ਆ ਜਿਵੇਂ ਸਾਡੇ Rajasthan ਦੇ ਝੁਗਿਆ ਆ ਗਿਆ ਇਹ ਸਾਰੇ ਆਰਟੀਜ਼ਨ ਆ ਇਹਨਾਂ ਦੇ ਕੋਲੇ ਹੁਨਰ ਹੈ ਉਹਨਾਂ ਨੂੰ ਸਪੋਰਟ ਕਰਨੀ ਆ ਵੀ ਉਹ ਜਿਹੜਾ ਉਹਨਾਂ ਦਾ ਹੌਨਰ ਹੈ ਜਿਹੜਾ ਬੰਦਾ ਕੰਮ ਕਰੇਗਾ ਜੇ ਉਹ ਭਾਂਡਿਆਂ ਦੇ ਥੱਲੇ ਲਾਉਂਦੇ ਆ ਕਲੀ ਕਰਦੇ ਆ ਹੋਰ ਬਹੁਤ ਸਾਰੇ ਕੰਮ ਕਰਦੇ ਆ ਪਾਰਟੀਆਂ ਰਿਪੇਅਰ ਕਰਦੇ ਆ ਤਾਂ ਉਹ ਦੋ ਚਾਰ ਬੰਦਿਆਂ ਨੂੰ ਹੋਰ ਕੰਮ ਦਿੰਦੇ ਆ ਲੱਗਦੇ ਨਹੀਂ ਆ ਸੋ ਇਹੋ ਜਿਹੇ ਜਿਹੜੇ ਬੰਦੇ ਆ ਕੁਦਰਤੀ ਗੌਣ ਹੁੰਦਾ ਕਿਹਦੇ ਵਿੱਚ ਕੋਈ ਜਿਹੜਾ ਰੋਟੀਆਂ ਰੱਖਣ ਲਈ ਸ਼ਾਬਾਹ ਹੁੰਦਾ ਸੀ ਬਹੁਤ ਸਾਰੇ ਜਿਹੜੇ ਔਰਤਾਂ ਦਾ ਸਮਾਨ ਪਟਾਲੇ ਦੇ ਵਿੱਚ ਤਾਂ ਬਹੁਤ ਹੈ ਜਿਵੇਂ ਤੁਹਾਡੇ ਫੁਲਕਾਰੀ ਹੋ ਗਈ ਬਾਗ ਹੋ ਗਿਆ ਜਿਹੜੇ ਕਢਾਈ ਦਾ ਕੰਮ ਆ ਉਹ ਸਾਰਾ ਉਹਨੂੰ ਇਸ ਤਰ੍ਹਾਂ ਦੇ ਸੀ ਕੰਮ ਸਿਖਾ ਕੇ ਕੰਪਿਊਟਰ ਸਿਖਾ ਕੇ ਇਲੈਕਟ੍ਰੀਸ਼ੀਅਨ ਦਾ ਕੰਮ ਸਕਾਰ ਕੇ ਉਹਨਾਂ ਨੂੰ ਕੋਈ ਨਾ ਕੋਈ